ਕੁਝ ਵਾਅਦੇ ਕੀਤੇ ਸੀ ਸਰਕਾਰ ਨੇ ਲੋਕਾਂ ਦੇ ਨਾਲ।
90% ਵਾਅਦੇ ਜਿਹੜੇ ਆ ਉਹ ਪੂਰੇ ਹੋ ਚੁੱਕੇ ਆ।
ਜੀ।
ਉਹ 1-1 ਹਜ਼ਾਰ ਰੁਪਈਆ ਬੀਬੀਆਂ ਦਾ ਵੀ ਜਿਹੜਾ ਆ ਉਹ ਚਾਲੂ ਹੋ ਜਾਣਾ ਜੀ।
ਜੀ।
ਸਾਡੇ ਏਰੀਏ 'ਚ ਬਿਲਕੁਲ ਜ਼ੀਰੋ ਬਿੱਲ ਆ ਰਿਹਾ ਜੀ। ਲੋਕ ਨਜ਼ਾਰੇ ਲੈ ਰਹੇ ਨੇ। ਮੁਫਤ ਦਵਾਈਆਂ ਆ, ਮੁਫਤ ਟੈਸਟ ਨੇ, ਸਾਰਾ ਕੁਝ ਮੁਫਤ ਹੈ ਜੀ। ਇਹ ਬੜੀ ਵੱਡੀ ਗੱਲ ਹੈ ਕਿ ਲੋਕਾਂ ਦੇ ਪਿੰਡਾਂ 'ਚ ਕਈਆਂ ਥਾਵਾਂ ਤੇ ਇੱਕ ਨਹੀਂ ਬਣਿਆ।
ਜੀ।
ਸਾਡੇ ਸਰਦਾਰ ਬਲਦੇਵ ਸਿੰਘ ਮਿਆਦੀਆਂ ਜੀ ਨੇ ਸਾਡੇ ਏਰੀਏ 'ਚ ਦੋ ਮੁਹੱਲਾ ਕਲੀਨਿਕ ਲਿਆ ਦਿੱਤੇ। ਜਦੋਂ ਵੀ ਸਰਕਾਰ ਆਉਂਦੀ ਸੀ, ਉਹ ਸਿਰਫ 6 ਮਹੀਨੇ ਪਹਿਲਾਂ ਕੰਮ ਸ਼ੁਰੂ ਕਰਦੀ ਸੀ। ਉਦੋਂ ਦੀ ਲਗਭਗ 47 48 ਹਜ਼ਾਰ ਜਿਹੜੀਆਂ ਨੌਕਰੀਆਂ ਹੈ, ਉਹ ਉਹਨਾਂ ਬੰਦਿਆਂ ਨੂੰ ਮਿਲੀਆਂ ਜਿਹੜੇ ਯੋਗ ਸੀ ਪੜ੍ਹਾਈ ਦੇ ਨਾਲ ਤੇ ਔਰ ਕੋਈ ਰਿਸ਼ਵਤ ਦੇ ਨਾਲ ਨਹੀਂ ਮਿਲੀ।
ਜੀ।